ਪੰਜਾਬ ਸਿੱਖਿਆ ਬੋਰਡ ਦੁਆਰਾ ਅੱਜ ਘੋਸ਼ਿਤ ਕੀਤੇ ਗਏ ਬਾਰ੍ਹਵੀਂ ਸ਼੍ਰੇਣੀ ਨਤੀਜਿਆਂ ਬਾਰੇ ਦੱਸਿਆ ਗਿਆ। ਪ੍ਰਿੰਸੀਪਲ ਡਾਕਟਰ ਬਲਵਿੰਦਰ ਸਿੰਘ ਬੋਪਾਰਾਏ ਨੇ ਕਿ ਪੀ ਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੀ ਸਾਇੰਸ ਵਿਸ਼ੇ ਦੀ ਵਿਦਿਆਰਥਣ ਇਮਾਨਤ ਕੌਰ ਪੁੱਤਰੀ ਸਰਦਾਰ ਪਵਿੱਤਰ ਸਿੰਘ ਅਤੇ ਪਰਮਜੀਤ ਕੌਰ ਨੇ ਪੰਜ ਸੌ ਵਿੱਚੋਂ ਛਿਆਸੀ ਅੰਕ ਲੈ ਕੇ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕੀਤਾ, ਜ਼ਿਲ੍ਹੇ ਵਿੱਚ ਤੀਜਾ ਸਥਾਨ ਹਾਸਲ ਕੀਤਾ, ਜਿਸ ਦਾ ਸਿਹਰਾ ਇਮਾਨਤ ਕੌਰ ਦੀ ਸਖਤ ਮਿਹਨਤ ਅਤੇ ਇਸ ਨੂੰ ਪੜ੍ਹਾਉਣ ਵਾਲੇ ਅਧਿਆਪਕ ਹਰਵਿੰਦਰਪਾਲ ਮੋਤੀ ਲੈਕਚਰਾਰ ਫਿਜ਼ਿਕਸ, ਮੈਡਮ ਨਵਕਿਰਨ ਲੈਕਚਰਾਰ ਬਾਇਓਲੋਜੀ, ਮੈਡਮ ਕਾਮਨੀ ਲੈਕਚਰਾਰ ਕੈਮਿਸਟਰੀ, ਮਨਜੀਤ ਸਿੰਘ ਲੈਕਚਰਾਰ ਅੰਗਰੇਜ਼ੀ, ਮੈਡਮ ਗੀਤਾ ਰਾਣੀ ਮੈਥ ਸਿਸਟਮ ਅਤੇ ਹੋਰਾਂ ਨੂੰ ਜਾਂਦਾ ਹੈ। ਇਹ ਦੱਸਣਯੋਗ ਹੈ ਕਿ ਇਸ ਇਸ ਵਿਦਿਆਰਥਣ ਨੇ ਗਣਿਤ ਵਿੱਚੋਂ ਗੁੰਝਲਦਾਰ ਵਿਸ਼ੇ ਵਿੱਚੋਂ ਸੌ ਵਿੱਚੋਂ ਸੌ ਅੰਕ ਪ੍ਰਾਪਤ ਕਰਤਾ ਕੀਤੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਨੋਡਲ ਸੁਣਾਉਣ ਕੀ ਕਹਿੰਦੇ ਨੇ।
ਹਾਂਜੀ ਸਰ, ਕੀ ਨਾਮ?
ਮੇਰਾ ਨਾਮ ਡਾਕਟਰ ਬਲਵਿੰਦਰ ਸਿੰਘ ਬੋਪਾਰਾਏ, ਪ੍ਰਿੰਸੀਪਲ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਭਵਾਨੀਗੜ੍ਹ।
ਸਰ, ਬੱਚਿਆਂ ਨੇ ਚੰਗੇ ਅੰਕ ਹਾਸਲ ਕੀਤੇ, ਕਿੰਨੇ ਕੁ ਬੱਚਿਆਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ ਸਕੂਲ ਦੇ ਵਿੱਚੋਂ ਚੰਗੇ ਅੰਕ?
ਬੱਚਿਆਂ ਨੇ ਬਹੁਤ ਵਧੀਆ ਮੱਲਾਂ ਮਾਰੀਆਂ ਨੇ ਜੀ। ਪਚਾਨਵੇਂ ਐਂਡ ਅਬਵ ਵੀ ਚਾਰ ਬੱਚੇ ਨੇ, ਮੈਰਿਟ ਦੇ ਵਿੱਚ ਵੀ ਲੜਕੀ ਆਈ ਹੈ ਸਤਾਨਵੇਂ ਪੁਆਇੰਟ ਦੋ ਪਰਸੈਂਟ ਮਾਰਕਸ ਲੈ ਕੇ। ਲਗਭਗ ਪੰਦਰਾਂ ਬੱਚਿਆਂ ਦੇ ਨੱਬੇ ਪਰਸੈਂਟ ਤੋਂ ਉੱਪਰ ਅੰਕ ਨੇ ਅਤੇ ਲਗਭਗ ਚਾਲੀ ਬੱਚਿਆਂ ਦੇ ਅੱਸੀ ਪਰਸੈਂਟ ਤੋਂ ਉੱਪਰ ਅੰਕ ਨੇ।
ਅਜਿਹਾ ਕੀ ਰਾਜ਼ ਹੈ ਸਰ, ਸਰਕਾਰੀ ਸਕੂਲ ਦੇ ਵਿੱਚ ਹਰ ਸਾਲ ਜਿਹੜੇ ਚੰਗੇ ਨਤੀਜੇ ਆਉਂਦੇ ਨੇ, ਇਸ ਸਕੂਲ ਦੇ ਵਿੱਚ ਵੀ ਦੇਖਿਆ ਜਾਂਦਾ?
ਇਹ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਹੈ ਜੀ। ਬੱਚੇ ਵੀ ਅਧਿਆਪਕਾਂ ਦੀ ਹਰ ਗੱਲ ਮੰਨਦੇ ਨੇ। ਜਿਸ ਤਰ੍ਹਾਂ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ ਪੜ੍ਹਾਈ ਲਈ ਜਾਂ ਹੋਰ ਡਿਸਪਲਨ ਦੇ ਵਿੱਚ ਰਹਿ ਕੇ ਲਗਨ ਨਾਲ ਕੰਮ ਕਰਨ ਲਈ, ਉਹਦੇ 'ਤੇ ਬੱਚੇ ਪੂਰੇ ਉਤਰਦੇ ਨੇ। ਜਿਹੜੇ ਬੱਚੇ ਪੂਰੇ ਉਤਰਦੇ ਨੇ, ਉਹ ਵਧੀਆ ਪਰਫੋਰਮੈਂਸ ਦਿਖਾਉਂਦੇ ਨੇ।
ਕੀ ਨਾਮ ਹੈ ਜੀ?
ਰਮਨਦੀਪ ਕੌਰ, ਮੈਂ Government Girls Senior Secondary Smart School 'ਚ ਪੜ੍ਹਦੀ ਹਾਂ।
ਰਾਜੇ, ਬਾਰ੍ਹਵੀਂ ਦੇ ਵਿੱਚੋਂ ਚੰਗੇ ਅੰਕ ਹਾਸਲ ਕੀਤੇ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਹੋਈ ਹੈਗੀ, ਸਾਰਾ ਕੁਛ ਸਾਡੇ ਟੀਚਰਸ ਨਾਲ ਨਾਲ ਹੋਇਆ ਗਾ। ਉਹਨਾਂ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਸੀ, ਬਹੁਤ ਵਧੀਆ ਪੜ੍ਹਾਇਆ ਸੀ, ਡਾਂਟਿਆ ਵੀ ਸੀਗਾ। ਜੇ ਸਾਡੇ ਮਾਰਕਸ ਘੱਟ ਆਉਂਦੇ ਸੀ ਤਾਂ ਸਾਨੂੰ ਡਾਂਟਦੇ ਵੀ ਸੀ ਵੀ ਤੁਸੀਂ ਹੋਰ ਪੜ੍ਹੋ। ਅਤੇ ਬਾਕੀ ਪੇਰੈਂਟਸ ਦਾ ਵੀ ਬਹੁਤ ਸਪੋਰਟ ਸੀ ਅਤੇ ਸਾਡੇ ਮੇਰੇ ਸਾਰੇ ਟੀਚਰਸ, ਫਿਜ਼ਿਕਸ ਵਾਲੇ ਸਰ, ਮੈਮ ਕਾਮਨੀ ਮੈਮ, ਨਵਕਿਰਨ ਮੈਮ, ਗੀਤਾ ਮੈਮ ਅਤੇ ਮੇਰੇ ਇੰਦਰਜੀਤ ਸਰ ਅਤੇ ਮਨਜੀਤ ਸਰ, ਪ੍ਰਿੰਸੀਪਲ ਸਰ, ਸਭ ਨੇ ਬਹੁਤ ਹੈਲਪ ਕੀਤੀ।
ਤਾਂ ਲੱਗਦਾ ਵੀ ਅਹ, ਜਿਹੜੇ ਚੰਗੇ ਅੰਕ ਹਾਸਲ ਕੀਤੇ ਨੇ ਤਾਂ ਅੱਗੇ ਜਾ ਕੇ ਵੀ ਜਿਹੜਾ ਸੁਪਨਾ ਕੀ ਸੀ?
ਮੈਂ ਬੀਐਸਸੀ ਨਾਨ ਮੈਡੀਕਲ ਕਰਨ ਬਾਰੇ ਸੋਚਿਆ, ਮੈਂ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੀ ਹੈਗੀ।
ਤਾਂ ਸਕੂਲੀ ਜ਼ਿੰਦਗੀ ਦੇ ਵਿੱਚ ਕੀ ਸਿੱਖਿਆ, ਕੀ ਅਜਿਹਾ ਜਿਹੜਾ ਸੰਦੇਸ਼ ਲੈ ਕੇ ਜਾ ਰਹੇ ਹੋ
ਵੀ ਮਿਹਨਤ ਕਰਦੇ ਰਹਿਣਾ ਚਾਹੀਦਾ, ਕਦੇ ਵੀ ਐਵੇਂ ਨਹੀਂ ਸੋਚਣਾ ਚਾਹੀਦਾ ਵੀ ਹਾਂ ਵੀ ਹੁਣ ਆਪਾਂ ਨੂੰ ਛੱਡ ਦੇਣਾ ਚਾਹੀਦਾ ਵਾ।
ਤਾਂ ਮਿਹਨਤ ਕਰਨੀ ਚਾਹੀਦੀ।
ਹਾਂਜੀ।
ਕੀ ਨਾਮ ਹੈ ਜੀ?
Imanat Kaur, Government Girls Senior Secondary Smart School, Bhawanipur.
ਤਾਂ ਰਾਜੇ, ਰਿਜ਼ਲਟ ਆਇਆ ਤਾਂ ਕਿੰਨੇ ਅੰਕ ਜਿਹੜੇ ਪ੍ਰਾਪਤ ਕੀਤੇ ਨੇ?
Ninety seven point two percent.
ਤਾਂ ਇਹ ਵੀ ਜ਼ਿਕਰਯੋਗ ਹੈ ਕਿ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਚੰਗਾ ਨਾਮ ਹਾਸਲ ਕੀਤਾ ਹੈ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ। ਇਹ ਸਾਰੇ ਰਿਜ਼ਲਟ ਮੇਰੇ ਟੀਚਰਸ, ਮੇਰੇ ਗਾਰਡੀਅਨਸ, ਮੇਰੇ ਪੇਰੈਂਟਸ ਦੀ ਮਿਹਨਤ ਨਾਲ ਹੀ ਹੋਇਆ।
ਤਾਂ ਅੱਗੇ ਕੀ ਸੋਚਿਆ ਕਿ ਭਵਿੱਖ ਦੇ ਵਿੱਚ ਕੀ ਬਣਨਾ ਹੈ?
ਅੱਗੇ ਮੈਂ B S C simple maths ਦੇ ਵਿੱਚ ਜਾਂ ਫਿਜ਼ਿਕਸ, ਤਿੰਨੋਂ ਹੀ ਸਬਜੈਕਟ ਨਾਲ ਕਰੂੰਗੀ।
ਤਾਂ ਇੰਨੇ ਚੰਗੇ ਅੰਕ ਹਾਸਲ ਅ, ਕਰਨ ਦੇ ਲਈ ਕਿਹਨਾਂ ਦਾ ਅਸੀਂ ਵੱਡਾ ਯੋਗਦਾਨ ਕਹਿ ਸਕਦੇ ਹਾਂ?
ਇਹ ਮੇਰੇ ਟੀਚਰਸ ਇੰਦਰਜੀਤ ਸਰ, ਸਾਡੇ school principal sir Moti sir, Navkin ma'am, Kamini ma'am, Geeta ma'am, ਮੇਰੇ ਟੀਚਰਸ, ਮੇਰੇ ਪੇਰੈਂਟਸ, ਸਾਰਿਆਂ ਦੀ ਬਹੁਤ ਵੱਡਾ ਯੋਗਦਾਨ।
ਤਾਂ ਪੇਰੈਂਟਸ ਦੇ ਵੱਲੋਂ ਪੂਰੀ ਸਪੋਰਟ ਮਿਲਦੀ ਹੈ ਪੜ੍ਹਾਈ ਦੇ ਵਿੱਚ?
ਹਾਂਜੀ। ਹਾਂਜੀ।
ਕੁਝ ਕਹਿਣਾ ਚਾਹੁੰਦੇ ਹੋ ਆਪਣੇ ਟੀਚਰ ਦੇ ਲਈ ਇੰਨੇ ਚੰਗੇ ਨੰਬਰ ਆਏ?
ਉਹਨਾਂ ਦੀ ਮਿਹਨਤ ਸਦਕਾ ਹੀ ਹੋਇਆ। ਉਹਨਾਂ ਨੇ ਜੇ ਸਾਨੂੰ ਸਪੋਰਟ ਕੀਤਾ ਤਾਂ ਹੀ ਅਸੀਂ ਇੰਨੇ ਨੰਬਰ ਲੈ ਸਕੇ।
ਕੋਈ ਅਜਿਹੀ ਯਾਦਗਾਰ ਗੱਲ ਪੜ੍ਹਾਈ ਦੇ ਸਮੇਂ ਜਿਹੜੀ ਅੱਜ ਯਾਦ ਆਉਂਦੀ ਹੋਵੇ, ਟੀਚਰਸ ਦੇ ਵੱਲੋਂ ਟੋਕਿਆ ਗਿਆ ਹੋਵੇ ਕਿ ਪੜ੍ਹ ਲਓ?
ਹਾਂਜੀ, ਟੋਕਦੇ ਵੀ ਸੀ, ਕਹਿੰਦੇ ਸੀ ਇੰਨਾ ਫਨ ਨਹੀਂ ਕਰਦੇ ਹੁੰਦੇ ਹੈਗੇ, ਪੜ੍ਹ ਲਿਆ ਕਰੋ, ਪੇਪਰ ਨੇੜੇ ਆ ਰਹੇ ਨੇ।
ਤਾਂ ਜੋ ਨੰਬਰਾਂ ਦਾ ਜਿਹੜਾ ਲੱਗਦਾ ਵੀ ਉਹਨਾਂ ਦਾ ਜਿਹੜੀ ਉਦੋਂ ਸਮਝਾਇਆ ਸੀ ਤਾਂ ਅੱਜ ਕੰਮ?
ਹਾਂਜੀ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਜਸਮੀਤ ਕੌਰ ਹੈ। ਸਰ, ਮੈਂ Government Girls Senior Secondary Smart School ਦੇ ਵਿੱਚ ਪੜ੍ਹਦੀ ਹਾਂ ਸਰ।
ਅਹ ਰਾਜੇ, ਚੰਗੇ ਅੰਕ ਅੰਕ ਹਾਸਲ ਕੀਤੇ ਨੇ, ਕੀ ਕਹਿਣਾ?
ਸਰ, ਫਸਟ ਆਫ ਆਲ ਮੈਂ ਇੱਕ ਆਪਣੇ ਪੇਰੈਂਟਸ ਨੂੰ thank you ਕਰਨਾ ਚਾਹੂੰਗੀ। ਮੀਨਸ ਲਗਾਤਾਰ ਜਦੋਂ ਮਾਰਕਸ ਘੱਟ ਆਉਂਦੇ ਸੀ ਜਾਂ ਫਿਰ ਕਈ ਵਾਰ ਵੱਧ ਆਉਂਦੇ ਸੀ, ਜਦੋਂ ਮਾਰਕਸ ਘੱਟ ਆਉਂਦੇ ਸੀ ਤਾਂ ਉਹ ਸਪੋਰਟ ਕਰਦੇ ਸੀਗੇ ਪੂਰਾ। ਅਤੇ ਮੈਂ ਆਪਣੇ ਟੀਚਰਸ the we thank you ਕਰਨਾ ਚਾਹੂੰਗੀ, ਕਿਉਂਕਿ ਲਗਾਤਾਰ ਉਹਨਾਂ ਦੀ ਮੀਨਸ ਮੋਟੀਵੇਸ਼ਨ ਸਦਕਾ ਹੀ ਹੈ ਨਾ ਇਹ ਡਿਸਪਲਿਨ ਮੇਨਟੇਨ ਹੋ ਸਕਿਆ ਅਤੇ ਇੰਨੇ ਵਧੀਆ means four eighty five out of ਹੈ ਨਾ ਫਾਈਵ ਹੰਡਰਡ ਹੈ ਨਾ ਮੀਨਸ ਉਹ ਕੀਤੇ ਨੇ ਮਾਰਕਸ ਓਬਟੇਨ।
ਤਾਂ ਅੱਗੇ ਕੀ ਸੋਚਿਆ, ਕੀ ਬਣਨਾ?
ਸਰ, ਅੱਗੇ ਮੈਂਨੇ ਨੀਟ ਕਲੀਅਰ ਕਰਨ ਬਾਰੇ ਸੋਚਿਆ ਅਤੇ sir M B B S means ਕਰਨੀ ਹੈ ਸਰ ਮੈਂਨੇ, ਅਤੇ ਉਸਦੇ ਲਈ ਸਰ ਮੈਂਨੇ ਇਸ ਸਾਲ ਤਿਆਰੀ ਕਰਨੀ ਹੈ।
ਤਾਂ ਲੱਗਦਾ ਵੀ ਅਹ, ਸਕੂਲ ਦੇ ਵਿੱਚ ਚੰਗੀ ਸਿੱਖਿਆ ਹਾਸਲ ਕੀਤੀ ਤੇ ਹੋਰਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਮੈਂ ਹੋਰ ਬੱਚਿਆਂ ਨੂੰ ਪਹਿਲਾਂ ਤਾਂ ਹੈ ਨਾ ਕੰਗ੍ਰੈਚੁਲੇਸ਼ਨਸ ਕਹਿਣਾ ਚਾਹੂੰਗੀ। ਮੀਨਸ ਸਾਰਿਆਂ ਦੀ ਓਵਰਆਲ ਬਹੁਤ ਹੀ ਜ਼ਿਆਦਾ ਵਧੀਆ ਮਾਰਕਸ ਆਏ ਨੇ ਸਰ। ਮੀਨਸ ਇੱਕ ਦੂਸਰੇ ਨੂੰ ਹੈ ਨਾ ਲਗਾਤਾਰ ਅਸੀਂ ਸਪੋਰਟ ਕਰਦੇ ਸੀਗੇ, ਮੀਨਸ ਜਦੋਂ ਮਾਰਕਸ ਘੱਟ ਆਉਂਦੇ ਸੀ ਜਾਂ ਵੱਧ ਆਉਂਦੇ ਸੀਗੇ ਅਤੇ ਟੀਚਰਸ ਵੀ ਸਪੋਰਟ ਕਰਦੇ ਸੀ, ਤਾਂ ਉਹ ਮੈਂ thank you means congratulations ਕਹਿਣਾ ਚਾਹੂੰਗੀ ਸਰ ਮੈਂ।